ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to our vlogs. ਅੱਜ ਆਪਾਂ ਬਣਾਇਆ ਤਾਜ਼ਾ ਸਾਗ ਤੇ ਹੁਣ ਆਪਾਂ ਲਾਉਣ ਜਾ ਰਹੇ ਹਾਂ ਉਹਨੂੰ ਤੜਕਾ।
ਆਹ ਦੇਖੋ ਜੀ, ਤੁਸੀਂ ਜਿਵੇਂ ਕਿ ਦੇਖ ਸਕਦੇ ਹੋ, ਤਾਜ਼ਾ ਸਾਗ ਚੁੱਲ੍ਹੇ ਦੇ ਉੱਤੇ ਰਿੱਝ ਰਿਹਾ ਹੈ, ਜੋ ਕਿ ਸਿਆਲ ਦਾ ਗਹਿਣਾ ਵੀ ਮੰਨਿਆ ਜਾਂਦਾ ਹੈ। ਤੇ ਚੁੱਲ੍ਹੇ ਦੇ ਉੱਤੇ ਬਣੇ ਹੋਏ ਸਾਗ ਦੀ ਗੱਲਬਾਤ ਕੁਝ ਹੋਰ ਹੁੰਦੀ ਹੈ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਾਂ ਹੁਣ ਤੜਕੇ ਦੇ ਲਈ ਕੜਾਹੀ ਚੜ੍ਹਾ ਦਿੱਤੀ ਆ।
ਹੁਣ ਕੜਾਹੀ ਦੇ ਵਿੱਚ ਆਪਾਂ ਦੋ ਕੜਛੀਆਂ ਦੇ ਕਰੀਬ ਸਰ੍ਹੋਂ ਦਾ ਤੇਲ ਐਡ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ।
ਸਰ੍ਹੋਂ ਦੇ ਤੇਲ ਦੇ ਨਾਲ ਸਾਗ ਦੇ ਵਿੱਚ ਸਵਾਦ ਹੋਰ ਵੀ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਸਾਡਾ ਤੇਲ ਜੋ ਹੈ ਗਰਮ ਹੋ ਚੁੱਕਾ ਹੈ। ਹੁਣ ਉਹਦੇ ਵਿੱਚ ਆਪਾਂ ਪਹਿਲਾਂ ਲਸਣ ਤੇ ਅਦਰਕ ਪਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸਾਡਾ ਅਦਰਕ ਲਸਣ ਚੰਗੀ ਤਰ੍ਹਾਂ ਭੁੰਨ ਹੋ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰਨ ਜਾ ਰਹੇ ਹਾਂ। ਅਦਰਕ ਲਸਣ ਪਹਿਲਾਂ ਐਡ ਕਰਨ ਦੇ ਨਾਲ ਸਾਗ ਦੇ ਵਿੱਚ ਬਹੁਤ ਵਧੀਆ ਸਵਾਦ ਆਉਂਦਾ ਹੈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ ਜਦ ਤੱਕ ਪਿਆਜ਼ ਥੋੜ੍ਹਾ ਜਿਹਾ ਬਰਾਊਨ ਰੰਗ ਨਹੀਂ ਫੜ ਲੈਂਦਾ।
ਇਸ ਸਾਈਡ ਆਪਾਂ ਸੈਲਡ ਦੇ ਲਈ ਮੂਲੀ ਤਿਆਰ ਕਰ ਰਹੇ ਹਾਂ। ਇਸ ਦੇ ਉੱਤੇ ਕਾਲਾ ਨਮਕ ਵਗੈਰਾ ਪਾ ਕੇ ਸੈਲਡ ਖਾਵਾਂਗੇ ਨਾਲ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸਾਡਾ ਤੜਕਾ ਪੱਕ ਕੇ ਤਿਆਰ ਹੋ ਚੁੱਕਾ ਹੈ। ਹੁਣ ਇਹਦੇ ਵਿੱਚ ਆਪਾਂ ਸਾਗ ਐਡ ਕਰਾਂਗੇ। ਸਾਗ ਨੂੰ ਅਸੀਂ ਵਿੱਚ ਪਾ ਚੁੱਕੇ ਹਾਂ ਤੜਕੇ ਦੇ। ਹੁਣ ਇਹਨੂੰ 10 ਕੁ ਮਿੰਟ ਤੱਕ ਪਕਾ ਲਵਾਂਗੇ ਤੇ ਰਲਾ ਲਵਾਂਗੇ। ਇਸ ਨੂੰ ਚੰਗੀ ਤਰ੍ਹਾਂ ਰਲਾ ਲਵਾਂਗੇ ਤੇ ਇਸ ਨੂੰ 10 ਮਿੰਟ ਪਕਾ ਲਵਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ, ਹੁਣ ਸਾਗ ਸਾਡਾ ਬਿਲਕੁਲ ਰੈਡੀ ਹੋ ਚੁੱਕਾ ਹੈ। ਤੇ ਆਓ ਹੁਣ ਇਹਦੀ ਪਲੇਟਿੰਗ ਕਰਦੇ ਹਾਂ ਤੇ ਤੁਹਾਨੂੰ ਫਾਈਨਲ ਲੁੱਕ ਦਿਖਾਉਂਦੇ ਹਾਂ।
ਚੈੱਕ ਕਰੋ ਜੀ ਫਾਈਨਲ ਪਲੇਟਿੰਗ, ਸਾਗ, ਮੱਖਣ ਤੇ ਮੱਕੀ ਦੀ ਰੋਟੀ।
ਹਾਂਜੀ, ਜੇ ਤੁਹਾਨੂੰ ਸਾਡੇ ਸਾਗ ਦੀ ਵੀਡੀਓ ਪਸੰਦ ਆਈ ਹੋਵੇ ਤੇ ਪਲੀਜ਼ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਿਓ। ਤੇ ਤੁਹਾਡੇ ਲਾਈਕ ਤੇ ਸਬਸਕ੍ਰਾਈਬ ਦੇ ਨਾਲ ਸਾਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਆ ਤੇ ਆਪਾਂ ਹੋਰ ਵੀ ਨਵੀਆਂ ਵੀਡੀਓ ਬਣਾਵਾਂਗੇ। Thank you ਜੀ।